ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਠਿੰਡਾ ਦੇ ਏਸੀ ਮਾਰਕੀਟ ਦੇ ਕੋਲ ਖੜੇ ਆ ਤੇ ਸਾਹਮਣੇ ਇਹ ਜਿਹੜਾ ਹੈਗਾ ਫਾਇਰ ਬ੍ਰਿਗੇਡ ਦਾ ਜਿਹੜਾ ਦਫ਼ਤਰ, ਆਪ ਜੀ ਨੂੰ ਮੈਂ ਦਿਖਾਉਣਾ। ਇਹ ਦਫ਼ਤਰ ਹੈਗਾ ਜੀ ਫਾਇਰ ਬ੍ਰਿਗੇਡ ਬਠਿੰਡਾ। ਤੇ ਇਸ ਚੌਂਕ ਦੇ ਵਿੱਚ ਸਾਹਮਣੇ ਆਪ ਜੀ ਦੇਖ ਰਹੇ ਹੋਵੋਗੇ ਸਕੂਲ ਦੀ ਕੰਧ ਦੇ ਨਾਲ, ਇੱਥੇ ਵੀ ਬੰਦੇ ਲੇਬਰ ਦੇ ਵਾਸਤੇ ਆਉਂਦੇ ਆ ਤੇ ਅੱਜ ਇਹ ਵਿਚਾਰੇ ਇੱਧਰ ਬੈਠੇ ਨੇ ਸਾਹਮਣੇ। ਚਲੋ, ਛਾਂ ਦਾ ਸਹਾਰਾ ਤੱਕ ਇਹਨਾਂ ਨੇ ਬੈਠਣਾ ਹੁੰਦਾ। ਸੁਬਹ ਸੁਬਹ ਪਿੰਡਾਂ ਤੋਂ ਜਾਂ ਸ਼ਹਿਰ ਦੀਆਂ ਬਸਤੀਆਂ ਚੋਂ, ਨਗਰਾਂ ਚੋਂ ਅਲੱਗ-ਅਲੱਗ ਵਿਅਕਤੀ ਇੱਥੇ ਜਿਹੜੇ ਪਹੁੰਚਦੇ ਆ ਕੰਮ ਦੀ ਤਲਾਸ਼ ਦੇ ਵਿੱਚ ਤੇ ਸੁਬਹ ਜਲਦੀ ਆ ਕੇ ਵਿਚਾਰੇ ਬੜੀ ਦੂਰ ਦੁਰਾਡਿਓਂ ਤੇ ਇਹ ਆ ਕੇ ਇੱਥੇ ਵਿਚਾਰੇ ਕੰਮ ਦੀ ਜਿਹੜੀ ਭਾਲ ਦੇ ਵਿੱਚ ਖੜ ਜਾਂਦੇ ਆ। ਜਦੋਂ ਕੋਈ ਵੀ ਦਿਹਾੜੀ ਦੱਪੇ ਵਾਸਤੇ ਲੈਣ ਕੰਮ ਵਾਸਤੇ ਕੋਈ ਇੱਕ ਵਿਅਕਤੀ ਆ ਜਾਂਦਾ ਤਾਂ 5-5, 10-10 ਵਿਚਾਰੇ ਨੇੜੇ ਹੋ ਜਾਂਦੇ ਆ। ਪਰ ਕਈ ਵਾਰੀ ਕੀ ਹੁੰਦਾ ਕਿ ਬੰਦੇ ਨੂੰ ਕੰਮ ਕਰਾਉਣ ਵਾਸਤੇ ਇੱਕ ਜਾਂ ਦੋ ਬੰਦਿਆਂ ਦੀ ਲੋੜ ਹੁੰਦੀ ਹੈ ਤੇ ਇੱਕ ਜਾਂ ਦੋ ਬੰਦਿਆਂ ਨੂੰ ਜਿਹੜਾ ਉਹ ਇੱਥੋਂ ਲੈ ਜਾਂਦਾ, ਦੂਜੇ ਵਿਚਾਰੇ ਫੇਰ ਉਸੇ ਤਰ੍ਹਾਂ ਖੜੇ ਕੰਮ ਦੀ ਤਲਾਸ਼ 'ਚ ਇੱਥੇ ਖੜੇ ਰਹਿੰਦੇ ਆ। ਤੇ ਕਈਆਂ ਦੀ ਦਿਹਾੜੀ ਲੱਗ ਜਾਂਦੀ ਹੈ ਵਿਚਾਰਿਆਂ ਦੀ, ਤੇ ਕਈ ਦਿਹਾੜੀ ਲੱਗੇ ਤੋਂ ਬਿਨਾਂ ਹੀ ਸਾਰਾ ਦਿਨ ਇਸੇ ਤਰ੍ਹਾਂ ਬੈਠ ਕੇ ਇੱਥੇ ਇਹਨਾਂ ਨੂੰ ਮੁੜਨਾ ਪੈਂਦਾ। ਸੋ ਮੇਰੀ ਫਰਿਆਦ ਇੰਨੀ ਕੁ ਸਰਕਾਰ ਦੇ ਅੱਗੇ, ਪ੍ਰਸ਼ਾਸਨ ਅੱਗੇ ਇੰਨੀ ਕੁ ਜਿਹੜੀ ਆਪਾਂ ਬੇਨਤੀ ਆਪਦੇ ਵੱਲੋਂ ਜਾਂ ਇਹਨਾਂ ਵੀਰ ਭਰਾਵਾਂ ਵੱਲੋਂ ਕਰਦੇ ਆ ਵੀ ਇਹਨਾਂ ਨੂੰ ਰੁਜ਼ਗਾਰ ਦਾ ਕੋਈ ਨਾ ਕੋਈ ਸਾਧਨ ਜ਼ਰੂਰ ਸਰਕਾਰ ਦੁਆਰਾ ਜਿਹੜਾ ਮੁਹੱਈਆ ਕਰਾ ਦੇਣਾ ਚਾਹੀਦਾ, ਤਾਂ ਜੋ ਇਹਨਾਂ ਨੂੰ, ਕਿਉਂਕਿ ਕੰਮ ਕਰਨ ਵਾਲੇ ਬੰਦੇ ਆ, ਮਿਹਨਤੀ ਬੰਦੇ ਆ ਤੇ ਜਿਹੜਾ ਵੀ ਕੰਮ ਕੋਈ ਵੀ ਇਹਨਾਂ ਨੂੰ ਮਿਲੂਗਾ ਕੰਮ ਕਰ ਸਕਦੇ ਆ। ਕਿਉਂਕਿ ਜਦੋਂ ਮੇਰੇ ਵਰਗਾ ਕੋਈ ਇਹਨਾਂ ਨੂੰ ਦਿਹਾੜੀ ਤੇ ਲੈ ਕੇ ਜਾਂਦਾ ਤਾਂ ਉਹ ਵੀ ਪੂਰਾ ਸਾਰਾ ਦਿਨ ਕੰਮ ਕਰਾ ਕੇ ਫੇਰ ਹੀ ਪੈਸੇ ਦਿੰਦਾ। ਤਾਂ ਇਹ ਵਿਚਾਰੇ ਕੰਮ ਤੋਂ ਨਹੀਂ ਭੱਜਣ ਵਾਲੇ ਬੰਦੇ, ਕੰਮ ਕਰਨ ਦੇ ਚਾਹਵਾਨ ਆ, ਪਰ ਕੰਮ ਮਿਲਦਾ ਨਹੀਂ ਇਹਨਾਂ ਨੂੰ ਰੋਜ਼। ਕਦੇ ਦਿਹਾੜੀ ਲੱਗ ਜਾਂਦੀ ਹੈ ਤੇ ਕਦੇ ਨਹੀਂ ਲੱਗਦੀ। ਸੋ ਇਹਨਾਂ ਦਾ ਵੀ ਵਿਚਾਰਿਆਂ ਦਾ ਅਲੱਗ ਹੀ ਦਰਦ ਹੈ। ਮੈਂ ਇੱਕ ਦੋ ਭਰਾਵਾਂ ਨਾਲ ਗੱਲ ਵੀ ਕੀਤੀ ਸੀ, ਪਰ ਇਹ ਵਿਚਾਰੇ ਕਹਿੰਦੇ ਵੀ ਅਸੀਂ ਕਦੇ ਕੈਮਰੇ ਤੇ ਬੋਲੇ ਨਹੀਂ, ਤੁਸੀਂ ਆਪ ਹੀ ਬਈ ਵੀਡੀਓ ਬਣਾ ਦਿਓ। ਸੋ ਮੈਨੂੰ ਲੱਗਿਆ ਵੀ ਇਹਨਾਂ ਦੀ ਆਵਾਜ਼ ਹੈ ਜਿਹੜੀ ਉਹ ਵੀ ਚੱਕਣੀ ਚਾਹੀਦੀ ਹੈ ਤੇ ਅੱਗੇ ਆਪਣਾ ਹੋ ਸਕਦਾ ਇਹਨਾਂ ਦੀ ਮੇਰੇ ਵੱਲੋਂ ਇਹ ਬਣਾਈ ਵੀਡੀਓ ਕਿਸੇ ਸਰਕਾਰੀ ਦੁਆਰੇ ਇਹਨਾਂ ਦੀ ਜਿਹੜੀ ਕੋਈ ਗੱਲਬਾਤ ਹੋ ਜੇ, ਹੋ ਸਕਦਾ ਇਹਨਾਂ ਨੂੰ ਕੋਈ ਰੁਜ਼ਗਾਰ ਜਿਹੜਾ ਸਰਕਾਰ ਮੁਹੱਈਆ ਕਰਾ ਦੇ, ਤਾਂ ਇਹ ਵੀਡੀਓ ਪਾਉਣ ਦਾ ਜਿਹੜਾ ਮਕਸਦ ਪੂਰਾ ਹੋ ਜੇ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਆਂ, ਜੇਕਰ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਇਹਨਾਂ ਵੀਰਾਂ ਭਰਾਵਾਂ ਨੂੰ ਕਿਸੇ ਨੂੰ ਲੱਗੇ ਵੀ ਮੈਂ ਇਹਨਾਂ ਨੂੰ ਕੋਈ ਡੀਫੇਮ ਕਰਨ ਵਾਸਤੇ ਵੀਡੀਓ ਬਣਾਈ ਹੈ, ਅਜਿਹਾ ਮੇਰਾ ਕੋਈ ਮਕਸਦ ਨਹੀਂ ਹੈ। ਸੋ ਮੇਰਾ ਮਕਸਦ ਸਿਰਫ ਇੰਨਾ ਸੀ ਕਿ ਇਹਨਾਂ ਨੂੰ ਦਿਖਾਇਆ ਜਾਵੇ ਤਾਂ ਜੋ ਇਹਨਾਂ ਦੀ ਆਵਾਜ਼, ਇਹਨਾਂ ਦਾ ਦਰਦ ਵਿਚਾਰਿਆਂ ਦਾ ਸਰਕਾਰ ਤੱਕ ਪਹੁੰਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੂੰ ਮੈਂ ਵੀਡੀਓ ਦੇ ਵਿੱਚ ਇਹਨਾਂ ਵਿਚਾਰੇ ਗਰੀਬ ਦਿਹਾੜੀਦਾਰਾਂ ਦਾ ਜਿਹੜਾ ਗੱਲਬਾਤ ਕੀਤੀ ਸੀ, ਤਾਂ ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਵਿਚਾਰੇ ਆ ਕੇ ਖੜ੍ਹਦੇ ਆ। ਉਹ ਲੇਬਰ ਚੌਂਕ ਵੱਜਦਾ ਜਿੱਥੇ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਤੇ ਇੱਧਰ ਰੋਡ ਦੇ ਵੱਲ ਵੀ ਇਹ ਵਿਚਾਰੇ ਦੂਰ ਤੱਕ ਖੜ੍ਹੇ ਨੇ ਤੇ ਕੰਮ ਦੀ ਉਡੀਕ 'ਚ ਨੇ। ਉਹ ਸਾਹਮਣੇ ਦੇਖੋਗੇ ਆਪ ਜੀ ਕਿ ਕੋਈ ਕੰਮ ਵਾਸਤੇ ਆਇਆ ਤੇ ਸਾਰੇ ਵਿਚਾਰੇ ਇਕੱਠੇ ਹੋ ਕੇ ਉੱਥੇ ਖੜ੍ਹ ਗਏ ਨੇ। ਤਾਂ ਦਿਹਾੜੀ ਦੱਪਾ ਵਿਚਾਰਿਆਂ ਨੂੰ ਕਈਆਂ ਨੂੰ ਮਿਲ ਜਾਂਦਾ, ਕਈਆਂ ਨੂੰ ਨਹੀਂ ਮਿਲਦਾ। ਸੋ ਮੈਂ ਇੰਨੀ ਕੁ ਬੇਨਤੀ ਕਰਨੀ ਸੀ ਤੇ ਆਪ ਜੀ ਨੂੰ ਇਹਨਾਂ ਦੇ ਬਾਰੇ ਜਿਹੜਾ ਦਿਖਾਉਣਾ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।